ਵੀ ਅੱਜ ਤੱਕ ਸਾਨੂੰ ਇਸ ਸੰਘਰਸ਼ ਦਾ ਕੋਈ ਵੀ ਸਿੱਟਾ ਨਹੀਂ ਨਿਕਲਿਆ ਤੇ ਹੁਣ ਅਸੀਂ ਦੂਸਰੀ ਟਰਮ ਦੇ ਵਿੱਚ ਜਿਹੜੀ ਹੜਤਾਲ ਹੈ, ਅੱਜ ਵੀ ਉਹ 21ਵੇਂ ਦਿਨ ਦੇ ਵਿੱਚ ਸ਼ਾਮਲ ਹੋ ਚੁੱਕੀ ਹੈ ਤੇ ਸਰਕਾਰ ਦੇ ਕੰਨਾਂ ਤੇ ਹਜੇ ਵੀ ਕੋਈ ਜੂੰ ਨਹੀਂ ਸਰਕ ਰਹੀ। ਮੈਨੂੰ ਇੱਕ ਗੱਲ ਕਹਿੰਦੇ, ਕਹਿੰਦੇ, "ਸਾਥੀ ਜੀ, ਫਿਰ ਇਦਾਂ ਕਰੋ, ਜੇ ਤੁਸੀਂ ਪੈਸੇ ਨਹੀਂ ਤਾਂ ਤੁਸੀਂ ਇੱਕ ਕੰਮ ਕਰੋ ਜੀ, ਤੁਹਾਡੇ ਬਾਹਰ ਸੰਪਰਕ ਹੈਗੇ ਆ, ਮੈਂ ਆਪਣੇ ਸਰੀਰ ਦਾ ਕੋਈ ਅੰਗ ਵੇਚਣਾ ਚਾਹੁੰਦਾ, ਭਾਵੇਂ ਗੁਰਦਾ ਲੈ ਲਓ ਮੇਰਾ, ਭਾਵੇਂ ਕਿਡਨੀ ਲੈ ਲਓ, ਜੋ ਵੀ ਕਿਸੇ ਦੇ ਕੰਮ ਆ ਸਕਦਾ ਹੈ ਜੀ। ਤਾਂ ਮੈਨੂੰ ਉਹਦੇ ਜਿਹੜੇ ਹੈਗੇ ਆ, ਉਹਦੇ ਬਦਲੇ ਪੈਸੇ ਦੇ ਦਿਓ, ਤਾਂ ਜੋ ਮੈਂ ਆਪਣੇ ਬੱਚਿਆਂ ਦੀ ਸ਼ਾਦੀ ਕਰ ਸਕਾਂ।" ਦੇਖੋ, ਇਹੋ ਜਿਹੇ ਕੰਗਾਰ ਤੇ ਸਾਡੇ ਜਿਹੜੇ ਆਊਟਸੋਰਸ ਦੇ ਮੁਲਾਜ਼ਮ ਹੈ, ਇੰਨੀ ਬੱਤਰ ਜ਼ਿੰਦਗੀ ਜੀ ਰਹੇ ਹੈ, ਜਿਹੜਾ ਰੋਜ਼ ਹੱਕ ਮੰਗਦੇ ਲੋਕਾਂ ਤੇ, ਸਾਡੀਆਂ ਟੀਚਰ ਭੈਣਾਂ ਤੇ, ਸਾਡੇ ਆਊਟਸੋਰਸ ਮੁਲਾਜ਼ਮਾਂ ਤੇ ਰੋਜ਼ ਲਾਠੀ ਚਾਰਜ ਕੀਤਾ ਜਾ ਰਿਹਾ ਹੈ। ਸਾਡੇ ਭਰਾਵਾਂ ਦੀਆਂ ਪੱਗਾਂ ਲਾਹੀਆਂ ਜਾ ਰਹੀਆਂ, ਸਾਡੇ ਭੈਣਾਂ ਦੀਆਂ ਜਿਹੜੀਆਂ ਚੁੰਨੀਆਂ ਨੇ, ਉਹ ਪੈਰਾਂ ਦੇ ਵਿੱਚ ਰੋਲੀਆਂ ਜਾ ਰਹੀਆਂ ਨੇ। ਤੇ ਹੁਣ ਪਤਾ ਨਹੀਂ ਉਹ ਇਨਕਲਾਬ ਕਿੱਧਰ ਗਿਆ। ਤਾਂ ਅਸੀਂ ਇੱਕ ਪੋਸਟਰ ਵੀ ਜਾਰੀ ਕਰਾਂਗੇ ਕਿ ਅਸੀਂ ਉਸ ਮਹਾਤਮਾ ਦੇ ਦਰਸ਼ਨ ਕਰਨਾ ਚਾਹੁੰਦੇ ਆ ਕਿ ਜਿਹੜਾ ਪਹਿਲਾਂ ਵੋਟਾਂ ਤੋਂ ਕਹਿੰਦਾ ਹੁੰਦਾ ਸੀ ਕਿ ਮੈਂ ਇੱਕ ਆਮ ਆਦਮੀ ਆ। ਅੱਜ ਉਸ ਆਮ ਆਦਮੀ ਨੂੰ ਮਿਲਣ ਵਾਸਤੇ ਸਮੁੱਚੀ ਮੁਲਾਜ਼ਮ ਜਥੇਬੰਦੀਆਂ ਤਰਸ ਰਹੀਆਂ ਨੇ। ਕਿਰਪਾ ਕਰਕੇ ਸਾਨੂੰ ਉਸ ਮਹਾਸ਼ਖਸ ਨੂੰ ਮਿਲਾਇਆ ਜਾਵੇ ਤਾਂ ਜੋ ਅਸੀਂ ਉਸ ਨੂੰ ਇਹ ਸਵਾਲ ਪੁੱਛ ਸਕੀਏ ਕਿ ਜੋ ਤੁਸੀਂ ਵਾਅਦੇ ਕਰਕੇ ਆਏ ਸੀ, ਅੱਜ ਉਹ ਤੁਹਾਡੇ ਵਾਅਦੇ ਕਿੱਥੇ ਆ? ਅਫਸਰਸ਼ਾਹੀ ਵੀ ਨਹੀਂ ਚਾਹੁੰਦੀ ਕਿ ਠੇਕੇਦਾਰੀ ਸਿਸਟਮ ਹੈ ਜਿਹੜਾ ਉਹ ਬੰਦ ਹੋਵੇ ਜਾਂ ਕੰਪਨੀਆਂ ਨੂੰ ਇੱਥੋਂ ਜਾਇਆ ਜਾਵੇ ਜਾਂ ਕੰਪਨੀਆਂ ਕੱਢੀਆਂ ਜਾਣ, ਕਿਉਂਕਿ ਕੰਪਨੀਆਂ ਸਮੇਂ-ਸਮੇਂ ਤੇ ਉਹਨਾਂ ਨੂੰ ਗਿਫਟ ਕੌਣ ਦੇਊਗਾ ਜੀ? ਉਹਨਾਂ ਨੂੰ ਦੀਵਾਲੀ ਤੇ ਗਿਫਟ ਹੈਂਪਰ ਕੌਣ ਦੇਊਗਾ? ਉਹਨਾਂ ਦੀਆਂ ਗੱਡੀਆਂ ਦੇ ਵਿੱਚ ਤੇਲ ਕੌਣ ਪਵਾਊਗਾ ਜੀ? ਇਹ ਲੁੱਟ ਦਾ ਕੇਂਦਰ ਹੈ ਜਿਹੜਾ। ਅਸੀਂ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਨੀ ਚਾਹੁੰਦੇ ਹਾਂ ਕਿ ਜਿਹੜਾ ਇਹ ਲੁੱਟ ਦੇ ਕੇਂਦਰ ਨੂੰ ਬੰਦ ਕੀਤਾ ਜਾਵੇ। ਇਸ ਦੇ ਲਈ ਮੈਂ ਤੁਹਾਨੂੰ ਇੱਕ ਗੱਲ ਕਹਿਣੀ ਚਾਹੁੰਦਾ ਕਿ ਪਿਛਲੇ 29/7 ਨੂੰ ਸਾਡੀ ਮੀਟਿੰਗ ਸੀ ਜੀ ਹਰਪਾਲ ਸਿੰਘ ਚੀਮਾ ਜੀ ਨਾਲ ਜੀ। ਪਰ ਮੀਟਿੰਗ ਦੇ ਵਿੱਚ ਬੁਲਾ ਕੇ ਸਾਨੂੰ ਉਹਨਾਂ ਨੇ ਇਹੋ ਜਿਹੀ ਭੱਦੀ ਸ਼ਬਦਾਵਲੀ ਬੋਲੀ, ਮੈਂ ਸਮਝਦਾ ਕਿ ਉਹਦੇ ਨਾਲੋਂ ਇੱਕ ਪਿੰਡ ਦਾ ਸਰਪੰਚ ਵੀ ਵਧੀਆ ਬੋਲਦਾ ਹੈ। ਜੀ, ਜੀ। ਉਹਨਾਂ ਨੇ ਸਾਨੂੰ ਮੀਟਿੰਗ ਦੇ ਵਿੱਚ ਬੁਲਾ ਕੇ ਇੱਕ ਗੱਲ ਕਹੀ ਕਿ ਜੇ ਹੜਤਾਲ ਕਰਦੇ ਤਾਂ ਇਹਨਾਂ ਦੇ ਪਰਚੇ ਦਰਜ ਕੀਤੇ ਜਾਣ।
ਸਭ ਨੂੰ ਪਤਾ ਕਿ ਵੀ 10,000 ਦੇ ਵਿਚਕਾਰ, 10 ਤੋਂ 12,000 ਦੇ ਵਿਚਕਾਰ ਕਿਤੇ ਪਰਿਵਾਰ ਨਹੀਂ ਪਲਦੇ। ਤੁਹਾਡੀਆਂ ਜਾਇਜ਼ ਮੰਗਾਂ ਨੇ, ਉਹਨਾਂ ਨੂੰ ਸਵੀਕਾਰ ਕਰਕੇ ਤੁਹਾਨੂੰ ਇਨਸਾਫ ਮਿਲੇ। ਪਰ ਜੇਕਰ ਜਿਵੇਂ ਹੁਣ ਤੁਹਾਨੂੰ ਤਰੀਕ ਤੇ ਤਰੀਕ ਮਿਲ ਰਹੀ ਸੀ, ਉਹ ਵੀ ਮਿਲਣੋਂ ਹਟ ਗਈ, ਤਾਂ ਹੁਣ ਤੁਹਾਡਾ ਅਗਲਾ ਜਿਹੜਾ ਐਕਸ਼ਨ ਕੀ ਹੋਵੇਗਾ?
ਸਾਡਾ ਅਗਲਾ ਐਕਸ਼ਨ ਜੀ, ਅਸੀਂ 25 ਅਗਸਤ ਨੂੰ ਜੀ ਪੂਰੇ ਪੰਜਾਬ ਦੇ ਅੰਦਰ ਜਿਹੜੀਆਂ ਸੀਵਰੇਜ ਦੀਆਂ ਮੋਟਰਾਂ ਨੇ, ਹਾਂਜੀ, ਜਾਂ ਐਸਟੀਪੀ ਨੇ, ਉਹ ਅਸੀਂ ਪੂਰੇ ਜ਼ਿਲ੍ਹਿਆਂ ਦੇ ਵਿੱਚ ਜਿੱਥੇ ਵੀ ਬਣੇ ਹੋਏ ਆ, ਉਹ ਅਸੀਂ ਬੰਦ ਕਰਨ ਜਾ ਰਹੇ ਹਾਂ ਜੀ। ਇਹ ਅਸੀਂ ਸਰਕਾਰ ਨੂੰ ਚੇਤਾਵਨੀ ਦੇਣਾ ਚਾਹੁੰਦੇ ਹਾਂ। ਜੇ ਸਰਕਾਰ ਨੇ ਇਹ ਸਾਡੀਆਂ ਮੰਗਾਂ ਦਾ ਹੱਲ ਕੋਈ ਨਾ ਕੀਤਾ, ਤਾਂ ਜਿਹੜਾ ਅਗਲਾ ਐਕਸ਼ਨ ਹੈ, ਉਹ ਅਸੀਂ ਇਸ ਤੋਂ ਵੀ ਤਕੜਾ ਕਰਾਂਗੇ।
KAIRE LIVE STAR ਵਿੱਚ ਤੁਹਾਡਾ ਸਵਾਗਤ ਹੈ ਜੀ। ਮੈਂ ਹਾਂ ਪਰਮਜੀਤ ਸਿੰਘ ਕੈਰੇ। ਸੋ ਪਬਲਿਕ ਦੀ ਕਚਹਿਰੀ ਵਿੱਚ, ਤੁਹਾਡੇ ਸਰੋਤਿਆਂ ਦੀ ਕਚਹਿਰੀ ਦੇ ਵਿੱਚ ਅਸੀਂ ਅਕਸਰ ਨਵੇਂ-ਨਵੇਂ ਮੁੱਦੇ ਲੈ ਕੇ ਆਉਂਦੇ ਰਹਿੰਦੇ ਹਾਂ, ਭਾਵੇਂ ਉਹਨਾਂ ਦੀਆਂ ਜਾਇਜ਼ ਮੰਗਾਂ ਨੂੰ ਲੈ ਕੇ, ਆਪਣੀਆਂ ਮੰਗਾਂ ਨੂੰ ਲੈ ਕੇ, ਕੋਈ ਵੀ ਆਪਣੀਆਂ ਜਾਇਜ਼ ਮੰਗਾਂ ਨੂੰ ਲੈ ਕੇ ਸੰਘਰਸ਼ ਕਰਦੇ ਨੇ। ਸੋ ਅਸੀਂ ਐਸੇ ਹੀ ਸੰਘਰਸ਼ੀਲ ਲੋਕਾਂ ਨੂੰ ਅਸੀਂ ਤੁਹਾਡੇ ਰੂਬਰੂ ਕਰਦੇ ਰਹਿੰਦੇ ਹਾਂ। ਇਸੇ ਤਰ੍ਹਾਂ ਹੀ ਸਾਡੇ ਕੋਲੇ ਅੱਜ ਪੰਜਾਬ ਵਾਟਰ ਸਪਲਾਈ ਅਤੇ ਸੀਵਰੇਜ ਬੋਰਡ ਦੇ outsource worker ਯੂਨੀਅਨ ਦੇ ਆਗੂ ਸਾਡੇ ਕੋਲ ਪਹੁੰਚੇ ਨੇ, ਜਿਨ੍ਹਾਂ ਵੱਲੋਂ ਪਿਛਲੇ ਤਕਰੀਬਨ 2 ਮਹੀਨਿਆਂ ਤੋਂ ਲੈ ਕੇ ਆਪਣੀਆਂ ਜਾਇਜ਼ ਮੰਗਾਂ ਨੂੰ ਲੈ ਕੇ ਉਹਨਾਂ ਵੱਲੋਂ ਆਪਣਾ ਸੰਘਰਸ਼ ਹੈ ਜਿਹੜਾ ਜਾਰੀ ਹੈ, ਉਹਨਾਂ ਦੀ ਹੜਤਾਲ ਜਾਰੀ ਸ਼ੁਰੂ ਕੀਤੀ ਹੋਈ ਹੈ। ਸੋ ਹੁਣ ਤੱਕ ਦੇ ਤਕਰੀਬਨ 2 ਮਹੀਨਿਆਂ ਦੇ ਵਿਚਕਾਰ ਉਹਨਾਂ ਵੱਲੋਂ ਲੜਿਆ ਜੋ ਸੰਘਰਸ਼, ਆਪਣੀਆਂ ਜਾਇਜ਼ ਮੰਗਾਂ ਨੂੰ ਲੈ ਕੇ ਜੋ ਸੰਘਰਸ਼ ਕੀਤਾ ਜਾ ਰਿਹਾ, ਉਹਨਾਂ ਦੇ ਵਿਚਕਾਰ ਸਰਕਾਰ ਵੱਲੋਂ ਕੀ ਉਹਨਾਂ ਦੀਆਂ ਜਾਇਜ਼ ਮੰਗਾਂ ਮੰਨੀਆਂ ਗਈਆਂ ਜਾਂ ਮਤਲਬ ਕਿ ਉਹਨਾਂ ਨੂੰ ਮੰਗਣ ਦਾ ਦਿਲਾਸਾ ਦਿੱਤਾ ਗਿਆ, ਜਾਂ ਉਸ ਸੰਬੰਧਿਤ ਜੋ ਇੱਥੋਂ ਦਾ ਜ਼ਿਲ੍ਹਾ ਪ੍ਰਸ਼ਾਸਨ ਹੈ ਬਰਨਾਲਾ ਦਾ, ਉਹਨਾਂ ਦੀ ਭੂਮਿਕਾ ਕੀ ਰਹੀ, ਆਪਾਂ ਸਾਰੇ ਜਾਂ ਅਫਸਰਾਂ ਦੀ ਭੂਮਿਕਾ ਕੀ ਰਹੀ ਹੈ, ਉਹ ਸਾਰੇ ਪੱਖ ਆਪਾਂ ਜਾਣਨ ਵਾਸਤੇ ਉਸ ਸੰਘਰਸ਼ ਦੇ ਸੀਨੀਅਰ ਆਗੂ ਸਰਦਾਰ ਮਿਲਖਾ ਸਿੰਘ ਜੀ, ਆਊਟਸੋਰਸ ਵਰਕਰ ਯੂਨੀਅਨ ਦੇ ਜਿਹੜੇ ਸੀਨੀਅਰ ਆਗੂ, ਪੰਜਾਬ ਲੈਵਲ ਦੇ ਸੀਨੀਅਰ ਆਗੂ ਸਾਡੇ ਸਰਦਾਰ ਮਿਲਖਾ ਸਿੰਘ ਜੀ ਪਹੁੰਚੇ ਨੇ। ਉਹਨਾਂ ਦੇ ਨਾਲ ਆਪਾਂ ਸਾਰੀ ਗੱਲਬਾਤ ਕਰਾਂਗੇ। ਹੁਣ ਤੱਕ ਦਾ ਜੋ ਸੰਘਰਸ਼ ਦੇ ਵਿੱਚ ਕੀ ਪ੍ਰਾਪਤੀ ਹੋਈ ਹੈ ਜਾਂ ਕੀ ਮੰਗਾਂ ਮੰਗੀਆਂ, ਕਿਹੜੀਆਂ ਉਹਨਾਂ ਦੀਆਂ ਮੰਗਾਂ ਨੇ, ਉਹ ਤੁਹਾਡੇ ਸਰੋਤਿਆਂ ਦੀ ਕਚਹਿਰੀ ਲੈ ਕੇ ਆਉਂਦੇ ਹਾਂ। ਫੈਸਲਾ ਤੁਸੀਂ ਕਰਨਾ, ਤਦ ਤੱਕ ਜੁੜੇ ਰਹੋ KAIRE LIVE STAR ਦੇ ਨਾਲ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਮਿਲਖਾ ਸਿੰਘ ਹੈ ਜੀ। ਮੈਂ ਪੰਜਾਬ ਵਾਟਰ ਸਪਲਾਈ ਅਤੇ ਸੀਵਰੇਜ ਬੋਰਡ ਆਊਟਸੋਰਸਿੰਗ ਜਥੇਬੰਦੀ ਦੇ ਵਿੱਚ ਸੂਬਾਈ ਆਗੂ ਹਾਂ ਜੀ।
ਮਿਲਖਾ ਸਿੰਘ ਜੀ, ਤੁਹਾਡੇ ਵੱਲੋਂ ਤਕਰੀਬਨ ਆਪਾਂ ਜੇ ਜ਼ਿਲ੍ਹੇ ਬਰਨਾਲੇ ਦੀ ਹੀ ਨਹੀਂ, ਤਕਰੀਬਨ ਤੁਹਾਡੇ ਜਿਹੜੇ ਹੈਗੇ ਆ ਵਾਟਰ ਸਪਲਾਈ ਜਾਂ ਆਪਾਂ ਸੀਵਰੇਜ ਬੋਰਡ ਦੇ ਵਰਕਰਾਂ ਵੱਲੋਂ, ਕਾਮਿਆਂ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਜਿਹੜਾ ਸੰਘਰਸ਼ ਲੜਿਆ ਜਾ ਰਿਹਾ, ਤਕਰੀਬਨ ਇਹ ਕਿੰਨੀ ਤਰੀਕ ਤੋਂ ਤੁਸੀਂ ਸ਼ੁਰੂ ਕੀਤਾ ਸੀਗਾ ਜੀ ਤੇ ਹੁਣ ਤੱਕ ਤੁਸੀਂ ਜਿਹੜਾ ਦੋ ਪਾਰਟਾਂ ਦੇ ਵਿੱਚ ਤੁਸੀਂ ਸ਼ਾਇਦ ਜੋ ਸਾਹਮਣੇ ਆਇਆ ਪੱਖ ਹੈ, ਤੁਸੀਂ ਪਹਿਲਾ ਧਰਨਾ ਜੂਨ ਤੋਂ ਸ਼ੁਰੂ ਕੀਤਾ ਸੀਗਾ ਤੇ ਤੁਸੀਂ ਦੋ ਤੇ ਦੁਬਾਰਾ ਫਿਰ ਵਿੱਚ ਦੀ ਬ੍ਰੇਕ ਕਰਕੇ ਫਿਰ ਤੁਹਾਨੂੰ ਮਜਬੂਰਨ ਆ ਜਿਹੜਾ ਲਾਉਣਾ ਪਿਆ, ਕਿਉਂ? ਸੋ ਅਸੀਂ ਪਹਿਲਾ ਪੱਖ ਜਾਣਨਾ ਚਾਹੁੰਦੇ ਹਾਂ, ਉਹਦੇ ਵਿੱਚ ਤੁਹਾਨੂੰ ਕੀ ਪ੍ਰਾਪਤੀ ਹੋਈ ਜਾਂ ਕਿੱਥੇ ਕਿੱਥੇ ਤੁਸੀਂ ਪਹੁੰਚ ਗਏ ਤੇ ਕੀ ਤੁਹਾਡੀਆਂ ਮੰਗਾਂ ਸੀਗੀਆਂ ਜੀ?
ਦੇਖੋ, ਜਿਹੜਾ ਅਸੀਂ ਪਹਿਲੀ ਟਰਮ ਦੇ ਵਿੱਚ ਇੱਕ ਹੜਤਾਲ ਕੀਤੀ ਸੀ ਜੀ ਜੂਨ ਦੇ ਵਿੱਚ ਜੀ, ਉਹ ਸਾਡੀ ਘੱਟੋ ਘੱਟ 28 ਦਿਨ ਜਿਹੜੀ ਸੀਗੀ ਉਹ ਹੜਤਾਲ ਚੱਲੀ ਹੈ। ਉਹਦੇ ਵਿੱਚ ਸਾਡੀ ਇੱਕ ਪ੍ਰਾਪਤੀ ਰਹੀ ਹੈ ਕਿ ਅਸੀਂ ਜਿਹੜਾ ਸੀਵਰੇਜ ਬੋਰਡ ਦੇ ਵਿੱਚ ਸਮੁੱਚਾ ਆਊਟਸੋਰਸ ਕੰਮ ਹੈ ਜੀ, ਉਹਦੀਆਂ ਲਿਸਟਾਂ ਸਰਕਾਰ ਨੇ ਮੰਗੀਆਂ ਸਾਡੇ ਕੋਲੋਂ ਜੀ, ਤੇ ਮੀਟਿੰਗਾਂ ਹੁੰਦੀਆਂ ਰਹੀਆਂ ਸਾਡੀਆਂ ਸਰਕਾਰ ਦੇ ਨਾਲ, ਤੇ ਪਰ ਸਾਡੀਆਂ ਮੰਗਾਂ ਦਾ ਕੋਈ ਵੀ ਹੱਲ ਹੈ ਜਿਹੜਾ ਸਰਕਾਰ ਨੇ ਨਹੀਂ ਕੱਢਿਆ ਜੀ। ਸਾਡੀ ਮੀਟਿੰਗ ਬਾਈ ਮੀਟਿੰਗ ਸਾਨੂੰ ਬੁਲਾਇਆ ਗਿਆ ਚੰਡੀਗੜ੍ਹ। ਪਤਾ ਨਹੀਂ ਤਾਂ ਸਰਕਾਰ ਸਾਨੂੰ ਸਾਡਾ ਆਰਥਿਕ ਪੱਖ ਪਰਖਣਾ ਚਾਹੁੰਦੀ ਸੀ ਤੇ ਪਤਾ ਨਹੀਂ ਇਸ ਦੀ ਟਾਲ ਮਟੋਲ ਵਾਲੀ ਨੀਤੀ ਜਿਹੜੀ ਉਹ ਸਰਕਾਰ ਅਪਣਾ ਰਹੀ ਹੈ ਵੀ ਅੱਜ ਤੱਕ ਸਾਨੂੰ ਇਸ ਸੰਘਰਸ਼ ਦਾ ਕੋਈ ਵੀ ਸਿੱਟਾ ਨਹੀਂ ਨਿਕਲਿਆ। ਤੇ ਹੁਣ ਅਸੀਂ ਦੂਸਰੀ ਟਰਮ ਦੇ ਵਿੱਚ ਜਿਹੜੀ ਹੜਤਾਲ ਹੈ, ਅੱਜ ਵੀ ਉਹ 21ਵੇਂ ਦਿਨ ਦੇ ਵਿੱਚ ਸ਼ਾਮਲ ਹੋ ਚੁੱਕੀ ਹੈ ਤੇ ਸਰਕਾਰ ਦੇ ਕੰਨਾਂ ਤੇ ਹਜੇ ਵੀ ਕੋਈ ਜੂੰ ਨਹੀਂ ਸਰਕ ਰਹੀ। ਵਾਰ-ਵਾਰ ਸਾਨੂੰ ਮੀਟਿੰਗਾਂ ਦਾ ਟਾਈਮ ਦਿੱਤਾ ਜਾ ਰਿਹਾ, ਪਰ ਮੀਟਿੰਗਾਂ ਦੇ ਵਿੱਚ ਕੋਈ ਜਿਹੜਾ ਹੈਗਾ ਉਹ ਪਰਪੱਕ ਹੱਲ ਨਹੀਂ ਕੱਢਿਆ ਜਾ ਰਿਹਾ।
ਜਿਵੇਂ ਤੁਹਾਡੇ ਦੱਸਣ ਮੁਤਾਬਕ ਵੀ ਇੰਨਾ ਲੰਮੇਰਾ ਜਿਹੜਾ ਚੱਲ ਗਿਆ ਵੀ ਤਕਰੀਬਨ 2 ਮਹੀਨੇ ਦੇ ਕਰੀਬ ਹੋ ਗਿਆ ਤੁਹਾਡੇ ਜਿਹੜੀ ਚੱਲ ਰਹੀ ਹੈ ਤੇ ਪੰਜਾਬ ਸਰਕਾਰ ਦੇ ਆਪਾਂ ਕਹੀਏ ਵੀ ਕੰਨ ਤੇ ਜੂੰ ਵੀ ਨਹੀਂ ਸਰਕੀ ਹੈਗੀ। ਐਸੀਆਂ ਤੁਹਾਡੀਆਂ ਮੰਗਾਂ ਐਸੀਆਂ ਕਿਹੜੀਆਂ ਨੇ ਜਿਹੜੀਆਂ ਪੰਜਾਬ ਸਰਕਾਰ ਦੇ ਲੈਵਲ ਦੀਆਂ ਨਹੀਂ ਜਾਂ ਉਹ ਕਰ ਨਹੀਂ ਪਾ ਰਹੇ, ਤਾਂ ਕਿਹੜੀਆਂ ਮੰਗਾਂ ਨੇ ਉਹ?
ਬਿਲਕੁਲ, ਦੇਖੋ ਜੀ, ਸਾਡੇ ਸੀਵਰੇਜ ਬੋਰਡ ਦੇ ਅੰਦਰ ਪਿਛਲੇ 20-20, 25-25 ਸਾਲਾਂ ਤੋਂ ਆਊਟਸੋਰਸ ਤੇ ਮੁਲਾਜ਼ਮ ਕੰਮ ਕਰਦੇ ਆ ਰਹੇ ਹੈ। ਉਹ ਅਲੱਗ-ਅਲੱਗ ਕੰਪਨੀਆਂ ਦੇ ਰਾਹੀਂ ਤੇ ਠੇਕੇਦਾਰਾਂ ਰਾਹੀਂ ਉਹਨਾਂ ਦੀ ਜਿਹੜੀ ਹੈਗੀ ਆ ਅੰਨ੍ਹੀ ਲੁੱਟ ਕੀਤੀ ਜਾ ਰਹੀ ਹੈ। ਸੋ ਅਸੀਂ ਪਿਛਲੇ ਲੰਬੇ ਸਮੇਂ ਤੋਂ ਇਹ ਲੜਾਈ ਲੜ ਰਹੇ ਹਾਂ। ਅੱਜ ਹਾਲਾਤ ਇਹੋ ਜਿਹੇ ਬਣੇ ਹੋਏ ਹੈ ਸਾਡੇ ਕੱਚੇ ਮੁਲਾਜ਼ਮਾਂ ਦੇ, ਜਿਹੜੇ ਆਊਟਸੋਰਸ ਤੇ ਕੰਮ ਕਰਦੇ ਆ, ਮੈਂ ਕਹਿੰਦਾ ਜਿਹੜੀ ਉਹਨਾਂ ਦੀ ਤਨਖਾਹ ਉਹ ਸਿਰਫ ਉਹਨਾਂ ਨੂੰ 10 ਤੋਂ ਜਾਂ 12,000 ਦੇ ਵਿੱਚ ਵਿੱਚ ਜਿਹੜੀ ਉਹਨਾਂ ਨੂੰ ਤਨਖਾਹ ਦਿੱਤੀ ਜਾਂਦੀ ਹੈ। ਉਹਦੇ ਵਿੱਚ ਜਿਹੜਾ ਟਾਈਮ ਪਾਸ ਹੈ ਮੁਲਾਜ਼ਮਾਂ ਨੂੰ ਕਰਨਾ ਬੜਾ ਔਖਾ ਹੈ। ਇਸ ਕਰਕੇ ਅਸੀਂ ਪਿਛਲੀਆਂ ਸਰਕਾਰਾਂ ਤੋਂ ਵੀ ਇਹ ਮੰਗ ਕਰਦੇ ਆ ਰਹੇ ਸੀ ਕਿ ਸਾਨੂੰ ਸਿਰਫ ਸਾਡੇ ਵਿੱਚੋਂ ਠੇਕੇਦਾਰ ਤੇ ਕੰਪਨੀਆਂ ਇਹ ਕੱਢ ਕੇ ਸਾਨੂੰ ਸਿੱਧਾ ਮਹਿਕਮੇ ਦੇ ਨਾਲ ਜੋੜਿਆ ਜਾਵੇ, ਕਿਉਂਕਿ ਜੋ ਕਮਿਸ਼ਨ ਕੰਪਨੀਆਂ ਨੂੰ ਦੇ ਰਹੀ ਹੈ ਸਰਕਾਰ, ਉਹ ਸਿੱਧਾ ਸਾਨੂੰ ਦਿੱਤਾ ਜਾਵੇ ਤੇ ਸਾਨੂੰ ਹੈ ਜਿਹੜਾ ਉਹ ਸਰਕਾਰ ਦੇ ਨਾਲ ਜੋੜਿਆ ਜਾਵੇ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਸਾਡੇ ਮੁਲਾਜ਼ਮ ਹੈ ਜਿਹੜੇ ਉਹ ਵੀ ਪੱਕੇ ਹੋ ਸਕਣ ਜੀ। ਤੇ ਪਰ ਸਰਕਾਰ ਇਹਨਾਂ ਗੱਲਾਂ ਨੂੰ ਧਿਆਨ ਵਿੱਚ ਨਹੀਂ ਲਿਆ ਰਹੀ ਤੇ ਨਾ ਹੀ ਇਸ ਗੱਲ ਨੂੰ ਸੀਰੀਅਸ ਲਿਆ ਜਾ ਰਿਹਾ ਹੈ। ਅੱਜ ਆਊਟਸੋਰਸ ਦਾ ਮਸਲਾ ਦੇਖੋ ਇੰਨਾ ਕੁ ਹਾਈਲਾਈਟ ਹੋਣਾ ਚਾਹੀਦਾ ਹੈ, ਮੈਂ ਕਹਿੰਦਾ ਰੈਗੂਲਰ ਜਥੇਬੰਦੀਆਂ ਨੂੰ ਵੀ ਕਰਨਾ ਚਾਹੀਦਾ ਹੈ। ਮੈਂ ਤੁਹਾਨੂੰ ਇੱਕ ਗੱਲ ਤੁਹਾਡੇ ਨਾਲ ਸਾਂਝੀ ਕਰਨੀ ਚਾਹੁੰਦਾ। ਪਿਛਲੇ ਸਮੇਂ ਦੇ ਵਿੱਚ ਦੇਖੋ ਸਾਡੇ ਕੱਚੇ ਮੁਲਾਜ਼ਮਾਂ ਦੇ ਜਿਹੜੇ ਆਊਟਸੋਰਸ ਤੇ ਕੰਮ ਕਰਦੇ ਆ, ਇਹੋ ਜਿਹੇ ਹਾਲਾਤ ਬਣੇ ਹੋਏ ਆ, ਜੇ ਸਾਡੀਆਂ ਮਹਿਕਮੇ ਦੇ ਵਿੱਚ ਉਮਰਾਂ ਲੰਘ ਗਈਆਂ ਤਾਂ ਇਹ ਬੱਚਿਆਂ ਨੇ ਵੀ ਸਾਡਿਆਂ ਨੇ ਵਧਣਾ ਹੈ, ਸਾਡੇ ਖਰਚੇ ਵੀ ਵਧਣੇ ਆ। ਮੈਨੂੰ ਸਾਡੇ ਇੱਕ ਸਾਥੀ ਮੁਲਾਜ਼ਮ ਦਾ ਫੋਨ ਆਇਆ, ਕਹਿੰਦਾ ਵੀ ਪ੍ਰਧਾਨ ਜੀ, ਮੈਨੂੰ ਤੁਸੀਂ ਲੱਖ ਕੁ ਰੁਪਈਆ ਦੇ ਦਿਓ, ਮੈਂ ਆਪਣੀ ਬੇਟੀ ਦੀ ਸ਼ਾਦੀ ਕਰਨੀ ਹੈ। ਤਾਂ ਮੈਂ ਉਹਨੂੰ ਕਿਹਾ ਕਿ ਵੀ ਅਸੀਂ ਵੀ ਤੁਹਾਡੇ ਵਰਗੇ ਹੀ ਆ, ਵੀ ਸਾਡੀਆਂ ਵੀ ਤੁਹਾਡੇ ਜਿੰਨੀਆਂ ਤਨਖਾਹਾਂ ਨੇ। ਤੇ ਪਰ ਸਾਥੀ ਦੀ ਇੱਕ ਗੱਲ ਮੈਨੂੰ ਜਿਹੜੀ ਉਹਨੇ ਲਾਸਟ ਤੇ ਕਹੀ, ਮੈਨੂੰ ਉਹਨੇ ਬੜਾ ਜਿਵੇਂ ਝੰਜੋੜ ਕੇ ਰੱਖ ਦਿੱਤਾ। ਉਹ ਸਾਥੀ ਮੈਨੂੰ ਇੱਕ ਗੱਲ ਕਹਿੰਦੇ, ਕਹਿੰਦੇ ਸਾਥੀ ਜੀ ਫਿਰ ਇਦਾਂ ਕਰੋ, ਜੇ ਤੁਸੀਂ ਪੈਸੇ ਨਹੀਂ ਤਾਂ ਤੁਸੀਂ ਇੱਕ ਕੰਮ ਕਰੋ ਜੀ, ਤੁਹਾਡੇ ਬਾਹਰ ਸੰਪਰਕ ਹੈਗੇ ਆ, ਮੈਂ ਆਪਣੇ ਸਰੀਰ ਦਾ ਕੋਈ ਅੰਗ ਵੇਚਣਾ ਚਾਹੁੰਦਾ, ਭਾਵੇਂ ਗੁਰਦਾ ਲੈ ਲਓ ਮੇਰਾ, ਭਾਵੇਂ ਕਿਡਨੀ ਲੈ ਲਓ, ਜੋ ਵੀ ਕਿਸੇ ਦੇ ਕੰਮ ਆ ਸਕਦਾ ਹੈ।
ਜੀ।
ਤਾਂ ਮੈਨੂੰ ਉਹਦੇ ਜਿਹੜੇ ਹੈਗੇ ਆ, ਉਹਦੇ ਬਦਲੇ ਪੈਸੇ ਦੇ ਦਿਓ ਤਾਂ ਜੋ ਮੈਂ ਆਪਣੇ ਬੱਚਿਆਂ ਦੀ ਸ਼ਾਦੀ ਕਰ ਸਕਾਂ। ਦੇਖੋ, ਇਹੋ ਜਿਹੇ ਕੰਗਾਰ ਤੇ ਸਾਡੇ ਜਿਹੜੇ ਆਊਟਸੋਰਸ ਦੇ ਮੁਲਾਜ਼ਮ ਹੈ, ਇੰਨੀ ਬੱਤਰ ਜ਼ਿੰਦਗੀ ਜੀ ਰਹੇ ਹੈ, ਪਰ ਸਰਕਾਰ ਹਜੇ ਵੀ 3.5 ਸਾਲ ਬੀਤ ਚੁੱਕੇ ਹੈ। ਭਾਵੇਂ ਪਿਛਲੀਆਂ ਸਰਕਾਰਾਂ ਸੀ, ਉਹਨਾਂ ਨੇ ਵੀ ਬੜੇ ਬੋਰਡ ਲਾਏ, ਅਸੀਂ 36,000 ਮੁਲਾਜ਼ਮ ਪੱਕਾ ਕਰਤਾ ਜੀ, ਤੇ ਫਿਰ ਆਹ ਮੁਲਾਜ਼ਮ ਕਿਹੜੇ ਹੈ ਜਿਹੜੇ ਦਰੀ ਤੇ ਬੈਠੇ ਹੈ ਜਾਂ ਜਿਹੜੇ ਹੜਤਾਲਾਂ ਕਰੀ ਬੈਠੇ ਹੈ? ਤਾਂ ਮੈਂ ਸਰਕਾਰ ਨੂੰ ਇੱਕੋ ਹੀ ਬੇਨਤੀ ਕਰਨੀ ਚਾਹੁੰਦਾ ਕਿ ਇਹਨਾਂ ਦਾ ਜਿਹੜਾ ਪੱਕਾ ਹੱਲ ਹੈ ਆਊਟਸੋਰਸ ਮੁਲਾਜ਼ਮਾਂ ਦਾ, ਉਹਨਾਂ ਨੂੰ ਮਹਿਕਮੇ ਦੇ ਵਿੱਚ ਮਰਜ ਕੀਤਾ ਜਾਵੇ, ਠੇਕੇਦਾਰ ਤੇ ਕੰਪਨੀਆਂ ਨੂੰ ਬਾਹਰ ਕੀਤਾ ਜਾਵੇ।
ਦੇਖੋ ਜੀ, ਕਿੰਨੀ 21ਵੀਂ ਜੋ ਤੁਸੀਂ ਇਹ ਗੱਲ ਦੱਸੀ ਹੈ ਵੀ ਉਹ ਕਹਿੰਦਾ ਵੀ ਮੈਂ ਆਪਣੇ ਸਰੀਰ ਦਾ ਅੰਗ ਵੇਚ ਦਿੰਦਾ, ਮਤਲਬ ਕਿ ਮਜ਼ਦੂਰ ਨਾਲ ਸਦੀਆਂ ਤੋਂ ਹੀ ਧੱਕੇਸ਼ਾਹੀ, ਇਹਨੂੰ ਦੱਬਿਆ ਕੁਚਲਿਆ ਤੇ ਲਤਾੜਿਆ ਜਾ ਰਿਹਾ, ਤੇ ਅੱਜ ਵੀ ਮਤਲਬ ਕਿ ਇੱਥੇ ਤੱਕ 21ਵੀਂ ਸਦੀ ਦੇ ਵਿੱਚ ਆ ਕੇ ਵੀ ਇੱਕ ਵਿਅਕਤੀ ਜਿਹੜਾ ਕਹਿੰਦਾ ਵੀ ਮੇਰਾ ਅੰਗ ਹੈ ਜਿਹੜਾ ਕੋਈ ਹਨਾ ਜਿਹੜਾ ਉਹ ਕੀਤਾ ਜਾਵੇ।
ਬਿਲਕੁਲ ਜੀ।
ਇਦੋਂ ਵੱਡੀ ਸਾਡੇ ਦੇਸ਼ ਦੀ ਤਰਾਸਦੀ ਕੀ ਹੋਵੇਗੀ, ਜਦੋਂ ਕਿ ਸਾਰਾ ਢਾਂਚਾ ਆਪਾਂ ਕਹੀਏ ਜੀ ਅੱਜ ਦੇਸ਼ ਦਾ ਗਾ, ਭਾਵੇਂ ਵੱਡੀਆਂ ਬਿਲਡਿੰਗਾਂ ਨੇ ਜਾਂ ਫੈਕਟਰੀਆਂ ਚੱਲ ਰਹੀਆਂ ਨੇ ਜਾਂ ਕੁਝ ਵੀ ਮਤਲਬ ਕਿ ਹੈਗਾ ਗਾ, ਤਾਂ ਇਹਦੀ ਜਿਹੜੀ ਅਹਿਮ ਭੂਮਿਕਾ ਜਾਂ ਆਪਾਂ ਕਹੀਏ ਨਿਉ ਹੈ, ਉਹਦੀ ਇੱਕ ਮਜ਼ਦੂਰ ਹੈ। ਮਜ਼ਦੂਰ ਦੇ ਜ਼ਰੀਏ ਵੱਡੀਆਂ ਵੱਡੀਆਂ ਬਿਲਡਿੰਗਾਂ ਜਾਂ ਕੁਝ ਵੀ ਬਣਦਾ, ਤੇ ਅੱਜ ਮਜ਼ਦੂਰ ਦੇ ਹਾਲਾਤ ਹੀ ਇੱਥੋਂ ਤੱਕ ਆ ਗਏ ਕਿ ਆਪਣੇ ਇੱਕ ਬਸਰ ਲਈ, ਆਪਣੇ ਜੀਵਨ ਬਸਰ ਕਰਨ ਲਈ ਵੀ ਇਦਾਂ ਦੇ ਜਿਹੜੇ ਕਦਮ ਚੁੱਕਣ ਲਈ ਤਿਆਰ ਨੇ। ਸੋ ਜਿਵੇਂ ਆਪਾਂ ਸੀਐਮ ਸਾਹਿਬ ਭਗਵੰਤ ਮਾਨ ਵੱਲੋਂ ਬੜੇ ਵਾਅਦੇ ਕੀਤੇ ਗਏ ਸੀਗੇ ਵੀ ਅਸੀਂ ਉਹਨਾਂ ਵੱਲੋਂ ਤਾਂ ਖਾਸ ਕਰਕੇ ਸਾਡੇ ਜਿਹੜੇ ਮਰਹੂਮ ਲੋਕ ਗਾਇਕ ਸੰਤ ਰਾਮ ਉਦਾਸੀ ਜੀ ਦੀਆਂ ਹਮੇਸ਼ਾ ਜਿੱਥੇ ਵੀ ਉਹ ਆਪਣਾ ਲੈਕਚਰ ਰੱਖਦੇ ਸੀ ਸੱਤਾ 'ਚ ਆਉਣ ਤੋਂ ਪਹਿਲਾਂ, ਉਹਨਾਂ ਨੇ ਜਿਹੜੀਆਂ ਸੰਤ ਰਾਮ ਉਦਾਸੀ ਜੀ ਦੀਆਂ ਜਿਹੜੀਆਂ ਸਤਰਾਂ ਉਹਨਾਂ ਨੇ ਮਘਦਾ ਰਹੇ ਸੂਰਜਾ ਕੰਮੀਆਂ ਦੇ ਵਿਹੜੇ ਜਾਂ ਮਤਲਬ ਇਦਾਂ ਦੀ ਉਹਨਾਂ ਨੇ ਇਹ ਗੱਲ ਕੀਤੀ ਸੀਗੀ ਵੀ ਜੇ ਮੇਰਾ ਜੋ ਪੈਨ ਹੈ ਨਾ, ਸਭ ਤੋਂ ਪਹਿਲਾਂ ਜਦੋਂ ਮੈਂ ਜਾਵਾਂਗਾ ਚੱਲੇਗਾ ਤੇ ਹਰਾ ਪੈਨ ਜਿਹੜਾ ਮੇਰਾ ਚੱਲੇਗਾ ਉਹ ਮਜ਼ਦੂਰਾਂ ਦੇ ਹੱਕ ਵਿੱਚ, ਜਿਹੜੇ ਕੱਚੇ ਨੇ, ਜਿਹੜੇ ਸਦੀਆਂ ਕਿਸੇ ਨੂੰ 10 ਸਾਲ, 15 ਸਾਲ, 20 ਸਾਲ ਹੋ ਗਏ, ਉਹਨਾਂ ਨੂੰ ਮੈਂ ਪੱਕੇ ਕਰਾਂਗਾ ਔਰ ਇਹਨਾਂ ਦੀ ਜਿਹੜੀ ਤਨਖਾਹ ਗਈ, ਜਿਹੜੇ ਉਹ ਖੁਦ ਆਪ ਦੱਸ ਰਹੇ ਸੀ ਹਾਲਾਤ ਵੀ ਕਿੱਦਾਂ ਅਸਰ ਕਰਦੇ ਨੇ। ਉਹਨਾਂ ਨੇ ਮਤਲਬ ਕਿ ਜੋ ਵੀ ਵਾਅਦੇ ਕੀਤੇ, ਉਹਨਾਂ ਵਾਅਦਿਆਂ ਨੂੰ ਆਪਾਂ ਸਬਜ਼ ਬਾਗ ਹੀ ਕਹਿ ਸਕਦੇ ਹਾਂ ਜਦੋਂ ਪੂਰੇ ਨਹੀਂ ਹੋਏ। ਤਾਂ ਤੁਸੀਂ ਉਹਨਾਂ ਦੇ ਕੀਤੇ ਹੋਏ ਵਾਅਦਿਆਂ ਤੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਪਿਛਲੀਆਂ ਸਰਕਾਰਾਂ ਨੇ ਵੀ ਸਾਡੇ ਨਾਲ ਆਹੀ ਕੁਝ ਕੀਤਾ। ਕਿਸੇ ਨੇ ਸਾਨੂੰ ਰਾਜ ਨਹੀਂ ਸੇਵਾ ਦਾ ਲਾਰਾ ਲਾ ਕੇ ਲੁੱਟਿਆ, ਕਿਸੇ ਨੇ ਸਾਨੂੰ ਘਰ ਘਰ ਨੌਕਰੀ ਦਾ ਲਾਰਾ ਲਾ ਕੇ ਲੁੱਟਿਆ, ਤੇ ਜਿਹੜੇ ਇੱਕ ਆ ਨਵੇਂ ਆਏ ਐ, ਜਿਨ੍ਹਾਂ ਨੂੰ ਅਸੀਂ ਕਹਿ ਦਿੰਦੇ ਆ ਕਿ ਨਕਲੀ ਇਨਕਲਾਬੀ, ਇਹਨਾਂ ਨੇ ਸਾਨੂੰ ਇੱਕ ਭਰੋਸਾ ਦਵਾਇਆ ਸੀ ਕਿ ਅਸੀਂ ਪਹਿਲੀ ਕੈਬਨਿਟ ਦੀ ਮੀਟਿੰਗ ਦੇ ਵਿੱਚ ਜਿੰਨੇ ਵੀ ਆਊਟਸੋਰਸ ਮੁਲਾਜ਼ਮ ਨੇ, ਜਿਹੜਾ ਸਾਡਾ ਹਰਾ ਪੈਨ ਹੈ, ਸਾਡਾ ਉਹਨਾਂ ਮੁਲਾਜ਼ਮਾਂ ਤੇ ਚੱਲੂਗਾ। ਹੁਣ ਪਤਾ ਨਹੀਂ ਕੀ ਗੱਲ ਹੈ, ਮੁੱਖ ਮੰਤਰੀ ਸਾਹਿਬ ਤੋਂ ਜਾਂ ਤਾਂ ਪੈਨ ਗਵਾਚ ਗਿਆ ਜਾਂ ਪਿੰਨ ਨੂੰ ਉਹਨੂੰ ਇਹੋ ਜਿਹੇ ਰੰਗ 'ਚ ਤਬਦੀਲ ਕਰ ਦਿੱਤਾ ਕਿ ਜਿਹੜਾ ਰੋਜ਼ ਹੱਕ ਮੰਗਦੇ ਲੋਕਾਂ ਤੇ, ਸਾਡੀਆਂ ਟੀਚਰ ਭੈਣਾਂ ਤੇ, ਸਾਡੇ ਆਊਟਸੋਰਸ ਮੁਲਾਜ਼ਮਾਂ ਤੇ ਰੋਜ਼ ਲਾਠੀ ਚਾਰਜ ਕੀਤਾ ਜਾ ਰਿਹਾ ਹੈ, ਸਾਡੇ ਭਰਾਵਾਂ ਦੀਆਂ ਪੱਗਾਂ ਲਾਹੀਆਂ ਜਾ ਰਹੀਆਂ, ਸਾਡੇ ਭੈਣਾਂ ਦੀਆਂ ਜਿਹੜੀਆਂ ਚੁੰਨੀਆਂ ਨੇ ਉਹ ਪੈਰਾਂ ਦੇ ਵਿੱਚ ਰੋਲੀਆਂ ਜਾ ਰਹੀਆਂ ਨੇ। ਤੇ ਹੁਣ ਪਤਾ ਨਹੀਂ ਉਹ ਇਨਕਲਾਬ ਕਿੱਧਰ ਗਿਆ ਵੀ ਜਿਹੜਾ ਉਦੋਂ ਇਹ ਨਾਅਰਾ ਲਾਉਂਦਾ ਹੁੰਦਾ ਸੀ ਕਿ ਅਸੀਂ ਜਿਹੜਾ ਹੈਗਾ ਰੰਗਲਾ ਪੰਜਾਬ ਬਣਾਵਾਂਗੇ। ਮੈਂ ਕਹਿੰਦਾ ਇਸ ਰੰਗਲੇ ਪੰਜਾਬ ਨੂੰ ਅਸੀਂ ਕਹਿੰਦੇ ਆ ਵੀ ਇਹ ਮੈਂ ਤੁਹਾਨੂੰ ਇੱਕ ਹੋਰ ਵੀ ਦੱਸ ਦੇਣੀ ਚਾਹੁੰਦਾ ਕਿ ਜਿਹੜੀ ਸਰਕਾਰ ਹੈ ਜੀ, ਇਹ ਸਿਰਫ ਸੋਸ਼ਲ ਮੀਡੀਆ ਦੀ ਸਰਕਾਰ ਹੈ। ਜੋ ਸੋਸ਼ਲ ਮੀਡੀਆ ਤੇ ਪ੍ਰਚਾਰਿਆ ਜਾ ਰਿਹਾ ਹੈ, ਉਹ ਹਕੀਕੀ ਤੌਰ ਤੇ ਤੁਸੀਂ ਗਰਾਊਂਡ ਲੈਵਲ ਤੇ ਆ ਕੇ ਦੇਖੋ ਲੋਕਾਂ ਦੇ ਹਾਲਾਤ ਅੱਜ ਕੀ ਬਣੇ ਹੋਏ ਹੈ। ਇਹ ਜੋ ਗੱਲਾਂ ਕਰਦੇ ਸੀ ਪਿਛਲੀਆਂ ਸਰਕਾਰਾਂ ਦੀਆਂ ਕਿ ਉਹ ਸਾਡੇ ਮੁਰਗੀ ਖਾਨਾ ਖੋਲ੍ਹ ਲੈਣ ਜੀ, ਆਹ ਕਰ ਲੈਣ ਜੀ, ਉਹ ਕਰ ਲੈਣ ਜੀ, ਅੱਜ ਤੁਸੀਂ ਆਪ ਦੇਖੋ। ਮੈਂ ਸਮਝਦਾ ਕਿ ਅਸੀਂ ਜੇ ਸਾਡੇ ਸੰਘਰਸ਼ ਨੂੰ ਬੂਰ ਇਹ ਸਰਕਾਰ ਨਹੀਂ ਪਾਉਂਦੀ ਤਾਂ ਅਸੀਂ ਇੱਕ ਪੋਸਟਰ ਵੀ ਜਾਰੀ ਕਰਾਂਗੇ ਕਿ ਅਸੀਂ ਉਸ ਮਹਾਤਮਾ ਦੇ ਦਰਸ਼ਨ ਕਰਨਾ ਚਾਹੁੰਦੇ ਆ ਕਿ ਜਿਹੜਾ ਪਹਿਲਾਂ ਵੋਟਾਂ ਤੋਂ ਕਹਿੰਦਾ ਹੁੰਦਾ ਸੀ ਕਿ ਮੈਂ ਇੱਕ ਆਮ ਆਦਮੀ ਆ। ਅੱਜ ਉਸ ਆਮ ਆਦਮੀ ਨੂੰ ਮਿਲਣ ਵਾਸਤੇ ਸਮੁੱਚੀ ਮੁਲਾਜ਼ਮ ਜਥੇਬੰਦੀਆਂ ਤਰਸ ਰਹੀਆਂ ਨੇ। ਕਿਰਪਾ ਕਰਕੇ ਸਾਨੂੰ ਉਸ ਮਹਾਸ਼ਖਸ ਨੂੰ ਮਿਲਾਇਆ ਜਾਵੇ ਤਾਂ ਜੋ ਅਸੀਂ ਉਸ ਨੂੰ ਇਹ ਸਵਾਲ ਪੁੱਛ ਸਕੀਏ ਕਿ ਜੋ ਤੁਸੀਂ ਵਾਅਦੇ ਕਰਕੇ ਆਏ ਸੀ, ਅੱਜ ਉਹ ਤੁਹਾਡੇ ਵਾਅਦੇ ਕਿੱਥੇ ਹੈ?
ਜੀ। ਸੋ ਸੀਐਮ ਸਾਹਿਬ ਤਾਂ ਇਹ ਵੀ ਗੱਲ ਕਹਿੰਦੇ ਨੇ, ਭਾਵੇਂ ਕਹਿੰਦਾ ਵੀ ਕੋਈ ਵੀ ਰਿਸ਼ਵਤ ਹੈ ਮਤਲਬ ਕਿ ਲੈਂਦਾ ਹਨਾ, ਉਹਨਾਂ ਨੇ ਆਪਣੇ ਨੰਬਰ ਵੀ ਜਾਰੀ ਕੀਤੇ ਨੇ, ਕੋਈ ਵੀ ਰਿਸ਼ਵਤ ਹੈ ਭਾਵੇਂ ਕਹਿੰਦਾ ਸਿੱਧੇ ਤੌਰ ਤੇ ਨਹੀਂ, ਡੋਨੇਟ ਤੌਰ ਤੇ ਵੀ ਹੈ, ਇਹ ਵੀ ਇੱਕ ਲੁੱਟ ਹੀ ਹੈ, ਮਤਲਬ ਕਿ ਕਹਿੰਦੇ ਵੀ ਇਹ ਵੀ ਇੱਕ ਲੁੱਟ ਹੈ। ਪਰ ਜਿਹੜੀ ਹੁਣ ਠੇਕੇਦਾਰ ਵਾਲੀ ਹੈ, ਇਹਦੇ ਵਿੱਚ ਤੁਸੀਂ ਦੱਸ ਸਕਦੇ ਹੋ ਸਭ ਤੋਂ ਵੱਧ ਤਾਂ ਪੀੜਤ ਹੈ ਜਿਹੜੀ ਠੇਕੇਦਾਰ ਸਿਸਟਮ ਹੈ, ਕੀ ਸੀਐਮ ਸਾਹਿਬ ਨੂੰ ਦੀਂਹਦਾ ਨਹੀਂ ਜੀ, ਜਾਂ ਤੁਸੀਂ ਉਹਨਾਂ ਨੂੰ ਮਿਲੇ ਹੋ ਜੀ ਇਸ ਧਰਨੇ ਦੌਰਾਨ ਜੀ?
ਦੇਖੋ ਜੀ, ਸਾਡੀਆਂ ਹੁਣ ਤੱਕ ਮੀਟਿੰਗਾਂ ਵਿੱਤ ਮੰਤਰੀ ਹਰਪਾਲ ਸਿੰਘ ਜੀ ਚੀਮਾ ਜੀ ਨਾਲ ਹੋਈਆਂ ਤੇ ਪਰ ਉਹਦੇ ਵਾਸਤੇ ਵੀ ਮੈਂ ਤੁਹਾਨੂੰ ਇੱਕ ਗੱਲ ਕਹਿਣੀ ਚਾਹੁੰਦਾ ਕਿ ਪਿਛਲੇ 29/7 ਨੂੰ ਸਾਡੀ ਮੀਟਿੰਗ ਸੀ ਹਰਪਾਲ ਸਿੰਘ ਚੀਮਾ ਜੀ ਨਾਲ ਪਰ ਮੀਟਿੰਗ ਦੇ ਵਿੱਚ ਬੁਲਾ ਕੇ ਸਾਨੂੰ ਉਹਨਾਂ ਨੇ ਇਹੋ ਜਿਹੀ ਭੱਦੀ ਸ਼ਬਦਾਵਲੀ ਬੋਲੀ, ਮੈਂ ਸਮਝਦਾ ਕਿ ਉਹਦੇ ਨਾਲੋਂ ਇੱਕ ਪਿੰਡ ਦਾ ਸਰਪੰਚ ਵੀ ਵਧੀਆ ਬੋਲਦਾ ਹੈ।
ਜੀ, ਜੀ ਜੀ, ਜੀ।
ਉਹਨਾਂ ਨੇ ਸਾਨੂੰ ਮੀਟਿੰਗ ਦੇ ਵਿੱਚ ਬੁਲਾ ਕੇ ਇੱਕ ਗੱਲ ਕਹੀ ਕਿ ਜੇ ਹੜਤਾਲ ਕਰਦੇ ਤਾਂ ਇਹਨਾਂ ਦੇ ਪਰਚੇ ਦਰਜ ਕੀਤੇ ਜਾਣ।
ਜੀ।
ਦੇਖੋ, ਇਹ ਇਹੋ ਜਿਹੀ ਸਰਕਾਰ ਮੈਂ ਤਾਂ ਪਹਿਲਾਂ ਕਦੇ ਦੇਖੀ ਨਹੀਂ, ਪਰ ਇੱਕ ਮੈਂ ਨਾਲ ਇਹ ਵੀ ਕਹਿਣੀ ਚਾਹੁੰਦਾ ਕਿ ਇਹੋ ਜਿਹੀਆਂ ਸਰਕਾਰਾਂ ਦਾ ਜਿਹੜਾ ਜਵਾਬ ਹੈ ਉਹ ਲੋਕ ਦਿੰਦੇ ਹੈ।
ਜੀ।
ਤੇ ਬਾਕੀ ਜੋ ਤੁਸੀਂ ਇੱਕ ਗੱਲ ਕਹੀ ਹੈ ਲੁੱਟ ਦੀ, ਦੇਖੋ ਜੋ ਡਿਪਾਰਟਮੈਂਟ ਦੇ ਵਿੱਚ ਅੱਜ ਠੇਕੇਦਾਰੀ ਸਿਸਟਮ ਜਾਂ ਕੰਪਨੀਆਂ ਇੱਕ ਵਿਚੋਲੇ ਦੇ ਤੌਰ ਤੇ ਉਹ ਵਿਚਾਲੇ ਖੜੀਆਂ ਕੀਤੀਆਂ, ਉਹ ਅਫਸਰਾਂ ਦਾ ਲੁੱਟ ਦਾ ਕੇਂਦਰ ਹੈ ਜੀ।
ਹਾਂਜੀ, ਜੀ। ਹਾਂਜੀ।
ਦੇਖੋ, ਅਫਸਰਾਂ ਨੂੰ ਅਫਸਰਸ਼ਾਹੀ ਵੀ ਨਹੀਂ ਚਾਹੁੰਦੀ ਕਿ ਠੇਕੇਦਾਰੀ ਸਿਸਟਮ ਹੈ ਜਿਹੜਾ ਉਹ ਬੰਦ ਹੋਵੇ ਜਾਂ ਕੰਪਨੀਆਂ ਨੂੰ ਇੱਥੋਂ ਜਾਇਆ ਜਾਵੇ ਜਾਂ ਕੰਪਨੀਆਂ ਕੱਢੀਆਂ ਜਾਣ, ਕਿਉਂਕਿ ਕੰਪਨੀਆਂ ਸਮੇਂ-ਸਮੇਂ ਤੇ ਉਹਨਾਂ ਨੂੰ ਗਿਫਟ ਕੌਣ ਦੇਊਗਾ ਜੀ?
ਜੀ। ਜੀ।
ਉਹਨਾਂ ਨੂੰ ਦੀਵਾਲੀ ਤੇ ਗਿਫਟ ਹੈਂਪਰ ਕੌਣ ਦੇਊਗਾ? ਉਹਨਾਂ ਦੀਆਂ ਗੱਡੀਆਂ ਦੇ ਵਿੱਚ ਤੇਲ ਕੌਣ ਪਵਾਊਗਾ ਜੀ? ਇਹ ਲੁੱਟ ਦਾ ਕੇਂਦਰ ਹੈ ਜਿਹੜਾ ਅਸੀਂ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਨੀ ਚਾਹੁੰਦੇ ਹਾਂ ਕਿ ਜਿਹੜਾ ਇਹ ਲੁੱਟ ਦੇ ਕੇਂਦਰ ਨੂੰ ਬੰਦ ਕੀਤਾ ਜਾਵੇ ਤੇ ਜਿਹੜੇ ਆਊਟਸੋਰਸ ਮੁਲਾਜ਼ਮ ਨੇ ਉਹਨਾਂ ਨੂੰ ਠੇਕੇਦਾਰਾਂ ਤੇ ਕੰਪਨੀਆਂ ਤੋਂ ਬਾਹਰ ਕੱਢ ਕੇ ਸਿੱਧਾ ਮਹਿਕਮੇ ਦੇ ਨਾਲ ਜੋੜਿਆ ਜਾਵੇ, ਤਾਂ ਜੋ ਜੋ ਕਮਿਸ਼ਨ ਅਸੀਂ ਕੰਪਨੀਆਂ ਜਾਂ ਠੇਕੇਦਾਰਾਂ ਨੂੰ ਦੇ ਰਹੇ ਹਾਂ ਉਹ ਸਿੱਧਾ ਮੁਲਾਜ਼ਮਾਂ ਦੀ ਜੇਬ ਦੇ ਵਿੱਚ ਪਵੇ।
ਜੀ। ਸੋ ਹੁਣ ਉਹ ਜਿਵੇਂ ਇੱਕ ਕਹਾਵਤ ਸੀਗੀ ਜੇ ਕੋਈ ਹਿੰਦੀ ਫਿਲਮ 'ਚ ਡਾਇਲੋਗ ਮਾਰਦੇ ਹੁੰਦੇ ਆ, ਤੁਹਾਡਾ ਤਾਂ ਹਾਲਾਤ ਉਹ ਹੋਏ ਵੇ ਨੇ, ਮੈਂ ਕਹਿੰਦਾ ਵੀ ਉਹ ਜਿਵੇਂ ਕਹਿੰਦੇ ਨੇ ਤਾਰੀਖ ਪੇ ਤਾਰੀਖ, ਤਾਰੀਖ ਪੇ ਤਾਰੀਖ। ਤੇ ਉਹਨਾਂ ਨੂੰ ਤਾਂ ਮਤਲਬ ਤਰੀਕ ਤੇ ਤਰੀਕ ਮਿਲ ਵੀ ਰਹੀ ਸੀ ਤੇ ਪਤਾ ਲੱਗਿਆ ਕਿ ਕੱਲ ਤੁਹਾਡੀ 23 ਅਗਸਤ ਦੀ ਜਿਹੜੀ ਮੀਟਿੰਗ ਰੱਖ ਕੇ ਤੁਹਾਨੂੰ ਤਾਂ ਤਾਰੀਖ ਵੀ ਕੈਂਸਲ ਕਰ ਦਿੱਤੀ, ਉਹ ਕੀ ਮਾਮਲਾ ਸੀ?
ਬਿਲਕੁਲ ਜੀ, ਬਿਲਕੁਲ। ਬਿਲਕੁਲ ਜੀ, ਅਸੀਂ 14 ਅਗਸਤ ਨੂੰ ਸੰਗਰੂਰ ਦੇ ਵਿੱਚ ਰੋਸ ਮਾਰਚ ਕੀਤਾ ਸੀਗਾ।
ਜੀ।
ਉਸ ਦੇ ਸਾਨੂੰ ਦਬਾਅ ਸਦਕਾ ਸਾਨੂੰ ਮੀਟਿੰਗ ਦਿੱਤੀ ਸੀ ਜਿਹੜੀ 23 ਤਰੀਕ ਦੀ, 23 ਅਗਸਤ ਦੀ ਜੀ। ਉਹ ਸਾਡੇ ਸਾਥੀਆਂ ਨੂੰ ਆਸ ਸੀ ਕਿ ਸਾਨੂੰ ਮੀਟਿੰਗ ਦੇ ਵਿੱਚ ਸਰਕਾਰ ਕੁਛ ਨਾ ਕੁਛ ਦੇਊਗੀ, ਪਰ ਉਹ ਵੀ ਕੈਂਸਲ ਕਰ ਦਿੱਤੀ ਗਈ। ਤੇ ਹੁਣ ਅਸੀਂ ਜਿਹੜਾ ਅਗਲਾ ਸਾਡਾ ਐਕਸ਼ਨ ਹੈ ਵੀ ਅਸੀਂ ਉਸ 23 ਤਰੀਕ ਦੀ ਮੀਟਿੰਗ ਤੋਂ ਖਫਾ ਹੋ ਕੇ ਕੱਲ ਨੂੰ 25 ਅਗਸਤ ਨੂੰ ਅਸੀਂ ਪੂਰੇ ਪੰਜਾਬ ਦੀਆਂ ਜਿਹੜੀਆਂ ਸੀਵਰੇਜ ਦੀਆਂ ਮੋਟਰਾਂ ਉਹ ਅਸੀਂ ਬੰਦ ਕਰਨ ਜਾ ਰਹੇ ਹਾਂ। ਤੇ ਇਹਦੇ ਵਿੱਚ ਦੇਖੋ, ਸਰਕਾਰਾਂ ਤਾਂ ਦਬਾ ਹੀ ਰਹੀਆਂ ਨੇ, ਮੈਂ ਸਮਝਦਾ ਕਿ ਅਫਸਰਸ਼ਾਹੀ ਵੀ ਕਿਤੇ ਨਾ ਕਿਤੇ ਸਾਨੂੰ ਹੈ ਜਿਹੜੀ ਉਹ ਦਬਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਆ ਪਿਛਲੇ 18 ਅਗਸਤ ਨੂੰ ਸਾਡੇ ਇੱਕ ਐਕਸੀਅਨ ਸਾਹਿਬ ਆਏ ਹੈ, ਸਤਵਿੰਦਰ ਸਿੰਘ ਢਿੱਲੋਂ।
ਜੀ।
ਉਹਨਾਂ ਦਾ ਦੇਖੋ ਰਵੱਈਆ ਸਾਡੇ ਨਾਲ ਕੀ ਰਿਹਾ। ਸਾਡੀ ਪਿਛਲੇ ਟਰਮ ਦੇ ਵਿੱਚ ਜਿਹੜੀ ਹੜਤਾਲ ਹੈ ਉਹ ਚੱਲੀ, ਉਦੋਂ ਰਾਹੁਲ ਕੌਸ਼ਲ ਸੀ ਜਿਹੜੇ ਐਕਸੀਅਨ, ਜਿਹੜੇ ਹੁਣ ਸੰਗਰੂਰ ਨੇ, ਅਸੀਂ ਉਹਨਾਂ ਦੇ ਨਾਲ ਕੋਆਪਰੇਸ਼ਨ ਕੀਤੀ ਕਿ ਕਿਤੇ ਵੀ ਤੁਹਾਨੂੰ ਕੋਈ ਪ੍ਰੋਬਲਮ ਆਉਂਦੀ ਹੈ ਹੜਤਾਲ ਦੇ ਦੌਰਾਨ, ਕੋਈ ਸਕੂਲ ਹੈ, ਕੋਈ ਮੰਦਿਰ ਹੈ, ਕੋਈ ਮਸਜਿਦ ਹੈ, ਕੋਈ ਗੁਰੂ ਘਰ ਹੈ, ਜਿੱਥੇ ਤੁਹਾਨੂੰ ਜ਼ਰੂਰਤ ਲੱਗਦੀ ਹੈ ਕਿ ਇੱਥੇ ਸਾਨੂੰ ਸੀਵਰ ਖੋਲ੍ਹਣਾ ਚਾਹੀਦਾ, ਤਾਂ ਅਸੀਂ ਕੋਲੇ ਖੜ੍ਹ ਕੇ ਉੱਥੇ ਸੀਵਰ ਖੁਲ੍ਹਵਾਏ ਹੈ ਤੇ ਲੋਕਾਂ ਦੇ ਹਿੱਤਾਂ ਨੂੰ ਅਸੀਂ ਧਿਆਨ ਦੇ ਵਿੱਚ ਰੱਖਿਆ।
ਜੀ। ਜੀ। ਜੀ।
ਮੈਂ ਤੁਹਾਡੇ ਚੈਨਲ ਦੇ ਰਾਹੀਂ ਲੋਕਾਂ ਨੂੰ ਵੀ ਇੱਕ ਅਪੀਲ ਕਰਨੀ ਚਾਹੁੰਦਾ ਕਿ ਪਿਛਲੇ 25-30 ਸਾਲਾਂ ਤੋਂ ਸੀਵਰੇਜ ਬੋਰਡ ਨੇ ਕਦੇ ਹੜਤਾਲ ਨਹੀਂ ਕੀਤੀ, ਪਰ ਹੁਣ ਮਹਿੰਗਾਈ ਇੰਨੀ ਵੱਧ ਚੁੱਕੀ ਹੈ ਕਿ ਸਾਡੀ ਮਜਬੂਰੀ ਹੈ।
ਜੀ।
ਮੈਂ ਲੋਕਾਂ ਨੂੰ ਵੀ ਬੇਨਤੀ ਕਰਨੀ ਚਾਹੁੰਦਾ ਕਿ ਭਾਵੇਂ ਉਹ ਪ੍ਰਸ਼ਾਸਨ ਹੈ, ਭਾਵੇਂ ਕੋਈ ਸਾਨੂੰ ਕਾਰਜਕਾਰੀ ਇੰਜੀਨੀਅਰ ਹੈ, ਉਹ ਲੋਕਾਂ ਨੂੰ ਇੱਕ ਗਲਤ ਪ੍ਰਚਾਰ ਕੀਤਾ ਜਾ ਰਿਹਾ ਹੈ ਕਿ ਇਹ ਲੋਕਾਂ ਨੂੰ ਪਰੇਸ਼ਾਨ ਕਰ ਰਿਹਾ ਹੈ। ਸਾਡਾ ਮਕਸਦ ਬਿਲਕੁਲ ਲੋਕਾਂ ਨੂੰ ਪਰੇਸ਼ਾਨ ਕਰਨਾ ਨਹੀਂ ਹੈ। ਅਸੀਂ ਪਹਿਲਾਂ ਵੀ ਲੋਕਾਂ ਦੇ ਨਾਲ ਸੀ ਤੇ ਹੁਣ ਵੀ ਅਸੀਂ ਲੋਕਾਂ ਦੇ ਨਾਲ ਆ। ਪਰ ਲੋਕਾਂ ਨੂੰ ਵੀ ਮੈਂ ਇੱਕ ਅਪੀਲ ਕਰਦਾ ਕਿ ਜਦੋਂ ਤੁਸੀਂ ਆਪਣੀਆਂ ਕੰਪਲੇਂਟਾਂ ਦਫ਼ਤਰਾਂ ਦੇ ਵਿੱਚ ਲੈ ਕੇ ਜਾਂਦੇ ਹੋ, ਉੱਥੇ ਇਹ ਵੀ ਕਿਹਾ ਜਾਵੇ ਕਿ ਤੁਸੀਂ ਇਹਨਾਂ ਦੀਆਂ ਮੰਗਾਂ ਦਾ ਹੱਲ ਕਰੋ ਤੇ ਇਹ ਸਾਡੀਆਂ ਮੰਗਾਂ ਦਾ ਹੱਲ ਕਰਨਗੇ।
ਜੀ।
ਵੀ ਇਸ ਕਰਕੇ ਵੀ ਮੈਂ ਸਾਰੇ ਲੋਕਾਂ ਨੂੰ ਅਪੀਲ ਕਰਦਾ, ਦੇਖੋ ਅਸੀਂ ਸਾਰੇ ਬਾਲ ਬੱਚੇਦਾਰ ਹਾਂ, ਅਸੀਂ ਵੀ ਆਪਣੇ ਬੱਚੇ ਪਾਲਣੇ ਆ, ਅਸੀਂ ਇੰਨੀਆਂ ਤਨਖਾਹਾਂ ਦੇ ਵਿੱਚ ਜਿਹੜਾ ਗੁਜ਼ਾਰਾ ਸਾਡਾ ਉਹ ਨਹੀਂ ਹੋ ਰਿਹਾ, ਇਸ ਕਰਕੇ ਅਸੀਂ ਸੰਘਰਸ਼ ਕਰਨ ਤੇ ਮਜਬੂਰ ਹੋਏ।
ਸੋ ਮਿਲਖਾ ਸਿੰਘ ਜੀ, ਤੁਹਾਡੀ ਜਿਹੜੀਆਂ ਜਾਇਜ਼ ਨੇ ਮੰਗਾਂ, ਦੇਖੋ ਤੁਹਾਡਾ ਜਿਵੇਂ ਹੁਣ ਸੰਘਰਸ਼ ਇੰਨੇ ਲੰਮੇ ਸਮੇਂ ਤੋਂ ਚੱਲ ਰਿਹਾ, ਇਹਦੇ ਵਿੱਚ ਪਹਿਲਾਂ ਵੀ ਮਤਲਬ ਮੈਂ ਇਹ ਗੱਲ ਕੀਤੀ ਸੀਗੀ ਵੀ ਕੀ ਕੀ ਭੂਮਿਕਾ ਰਹੀ, ਖਾਸ ਕਰਕੇ ਇੰਨੇ ਸਮੇਂ ਦੇ ਵਿਚਕਾਰ ਕੀ ਤੁਹਾਡੇ ਨਾਲ ਜਿਹੜੇ ਇੱਥੋਂ ਦੇ ਰਾਜਨੀਤਿਕ ਲੋਕਾਂ ਵੱਲੋਂ ਜਾਂ ਭਰਾਤਰ ਜਥੇਬੰਦੀਆਂ ਦਾ ਕੀ ਸਹਿਯੋਗ ਰਿਹਾ, ਜਾਂ ਰਾਜਨੀਤਿਕ ਲੀਡਰ, ਐਮਐਲਏ, ਐਮਪੀ ਤੁਹਾਡੇ ਕੋਲ ਕੋਈ ਆਇਆ ਕਰੇ, ਕੀ ਸਹਿਯੋਗ ਰਿਹਾ ਉਹਨਾਂ ਦਾ?
ਦੇਖੋ ਜੀ, ਮੈਂ ਤਾਂ ਇੱਕ ਗੱਲ ਕਹਿਣੀ ਚਾਹੁੰਦਾ, ਦੇਖੋ ਸਾਡੇ ਬਰਨਾਲੇ ਦੇ ਵਿੱਚ ਐਮਪੀ ਵੀ ਸਾਡੇ ਇੱਥੋਂ ਦੇ ਨੇ, ਐਮਐਲਏ ਵੀ ਸਾਡੇ ਇੱਥੋਂ ਦੇ ਨੇ, ਪਰ ਅੱਜ ਤੱਕ ਸਾਡੇ ਵਿੱਚ ਕਿਸੇ ਨੇ ਵੀ ਆ ਕੇ ਹਾਅ ਦਾ ਨਾਅਰਾ ਨਹੀਂ ਮਾਰਿਆ ਵੀ ਤੁਹਾਡੀਆਂ ਜਿਹੜੀਆਂ ਮੰਗਾਂ ਨੇ ਉਹ ਜਾਇਜ਼ ਨੇ। ਸਾਡੇ ਨੇੜੇ ਤੇੜੇ ਜ਼ਰੂਰ ਫਿਰ ਰਹੇ ਆ ਉਦਘਾਟਨ ਕਰਦੇ, ਪਰ ਸੀਵਰੇਜ ਬੋਰਡ ਦੇ ਵਿੱਚ ਕੋਈ ਵੀ ਜਿਹੜਾ ਸਰਕਾਰ ਦਾ ਐਮਐਲਏ ਜਾਂ ਕੋਈ ਜਿਵੇਂ ਕਹਿ ਦਈਏ ਐਮਪੀ ਸਾਡੇ ਬਰਨਾਲੇ ਦੇ ਮੀਤ ਹੇਅਰ ਜੀ ਨੇ, ਉਹਨਾਂ ਨੇ ਵੀ ਆ ਕੇ ਸਾਨੂੰ ਇਹ ਗੱਲ ਨਹੀਂ ਪੁੱਛੀ। ਹਾਲਾਂਕਿ ਪ੍ਰਸ਼ਾਸਨ ਹੈ ਜਿਹੜਾ, ਉਹ ਸਾਡੇ ਇੱਕ ਐਕਸੀਅਨ ਦੇ ਕਹੇ ਤੋਂ ਕੋਲੇ ਬਿਠਾ ਕੇ ਕਾਨਫਰੰਸਾਂ ਕਰ ਰਹੇ ਆ ਸਾਡਾ ਪੱਖ ਜਾਣੇ ਤੋਂ ਬਿਨਾਂ, ਜਿਹੜਾ ਕਿ ਐਕਸੀਅਨ ਨੇ ਪਿਛਲੇ ਦਿਨੀਂ ਪ੍ਰੈਸ ਦੇ ਵਿੱਚ ਤੇ ਆਪਣੇ ਐਸਐਸਪੀ ਸਾਹਿਬ ਬੈਂਸ ਸਾਹਿਬ ਤੇ ਉਹਨਾਂ ਦੇ ਕੋਲੇ ਬੈਠ ਕੇ ਕਾਨਫਰੰਸ ਕੀਤੀ ਕਿ ਇਹ ਕੰਮ ਤੋਂ ਰੋਕ ਰਹੇ ਆ। ਬਿਲਕੁਲ ਜੀ ਗਲਤ ਹੈ ਉਹ। ਉਹ ਜਿਹੜੇ ਇਲਜ਼ਾਮ ਨੇ ਉਹ ਬੇਬੁਨਿਆਦ ਨੇ। ਅਸੀਂ ਕਿਸੇ ਰੈਗੂਲਰ ਮੁਲਾਜ਼ਮ ਨੂੰ ਨਹੀਂ ਰੋਕਿਆ ਕੰਮ ਕਰਨ ਤੋਂ। ਅਸੀਂ ਸਿਰਫ ਜਿਹੜੇ ਬੈਠੇ ਆ ਤਾਂ ਸਿਰਫ ਆਊਟਸੋਰਸ ਦੇ ਜਿਹੜੇ ਅਸੀਂ ਕੰਮ ਕਰਦੇ ਆ, ਸਿਰਫ ਅਸੀਂ ਉਹ ਮੁਲਾਜ਼ਮ ਬੈਠੇ ਆ। ਅਸੀਂ ਰੈਗੂਲਰ ਮੁਲਾਜ਼ਮ ਨੂੰ ਕਿਸੇ ਨੂੰ ਵੀ ਨਹੀਂ ਕੰਮ ਤੋਂ ਰੋਕਿਆ ਜੀ, ਤੇ ਨਾ ਹੀ ਅਸੀਂ ਰੋਕਣਾ।
ਹੋ ਸਕਦਾ ਜੀ ਆਪਣੇ ਬਰਨਾਲੇ ਦੇ ਐਮਐਲਏ ਸਾਹਿਬ ਸਰਦਾਰ ਕੁਲਦੀਪ ਸਿੰਘ ਜੀ ਢਿੱਲੋਂ ਨੇ, ਐਮਪੀ ਸਾਹਿਬ ਨੇ ਸਰਦਾਰ ਗੁਰਮੀਤ ਸਿੰਘ ਜੀ ਮੀਤ ਹੇਅਰ ਜੀ, ਹੋ ਸਕਦਾ ਉਹਨਾਂ ਦੇ ਧਿਆਨ ਚ ਨਾ ਆਇਆ ਹੋਵੇ, ਤੇ ਤੁਸੀਂ ਚੈਨਲ ਦੇ ਜ਼ਰੀਏ ਉਹਨਾਂ ਨੂੰ ਕੋਈ ਮੈਸੇਜ ਦੇਣਾ ਚਾਹੁੰਦੇ ਹੋ?
ਦੇਖੋ, ਅਸੀਂ ਤਾਂ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਪਾਰਟੀ ਕੋਈ ਮਰਜ਼ੀ ਹੈ, ਦੇਖੋ ਲੋਕਤੰਤਰ ਹੈ, ਇੱਕ ਵਾਰ ਤੁਹਾਨੂੰ ਫੇਰ ਲੋਕਾਂ ਦੇ ਵਿੱਚ ਆਉਣਾ ਪੈਣਾ ਹੈ ਤੇ ਲੋਕਾਂ ਦੇ ਵਿੱਚ ਅਸੀਂ ਤੁਹਾਨੂੰ ਸਵਾਲ ਕਰਾਂਗੇ। ਅਸੀਂ ਤੁਹਾਨੂੰ ਕਿਤੇ ਵੀ ਪਿੰਡਾਂ ਦੇ ਵਿੱਚ ਖੜਨ ਨਹੀਂ ਦੇਵਾਂਗੇ। ਜੇਕਰ ਸਾਡਾ ਮਸਲਾ ਇਹ ਹੱਲ ਨਾ ਕੀਤਾ ਗਿਆ ਤੇ ਉਸ ਤੋਂ ਬਾਅਦ ਜਥੇਬੰਦਕ ਢੰਗ ਦੀ ਜਿਹੜੀ ਲੜਾਈ ਹੈ ਉਹ ਅਸੀਂ ਪੂਰੇ ਪੰਜਾਬ ਪੱਧਰ ਤੇ ਲੜਾਂਗੇ। ਇਸ ਕਰਕੇ ਅਸੀਂ ਬੇਨਤੀ ਕਰਦੇ ਹਾਂ ਇਸ ਸਰਕਾਰ ਨੂੰ ਕਿ ਸਾਨੂੰ ਬੜੀਆਂ ਉਮੀਦਾਂ ਸੀ ਇਸ ਸਰਕਾਰ ਤੋਂ ਕਿ ਇਹ ਜਿਹੜਾ ਹੈਗਾ ਆਊਟਸੋਰਸ ਮੁਲਾਜ਼ਮਾਂ ਨੂੰ ਪੱਕਾ ਕਰੂਗੀ, ਪਰ ਸਰਕਾਰ ਦਾ ਜਿਹੜਾ ਰਵੱਈਆ ਹੈ ਸਗੋਂ ਸਾਡੇ ਉਲਟ ਜਾ ਰਿਹਾ ਜੀ।
ਜੀ, ਸੋ ਦੇਖੋ ਹਮੇਸ਼ਾ ਹੀ ਜੰਗਾਂ ਜਿੱਤਦੇ ਰਹੇ, ਜਿੱਤ ਹਮੇਸ਼ਾ ਸੰਘਰਸ਼ ਕਰਦੇ ਲੋਕਾਂ ਦੀ ਹਮੇਸ਼ਾ ਹੀ ਜਿੱਤ ਰਹੀ ਹੈ, ਤੇ ਅਸੀਂ ਤਾਂ ਅਕਾਲ ਪੁਰਖ ਵਾਹਿਗੁਰੂ ਅੱਗੇ ਵੀ ਇਹੀ ਦੁਆ ਕਰਦੇ ਹਾਂ ਔਰ ਇੱਕ ਚੈਨਲ ਦੇ ਮਾਧਿਅਮ ਦੇ ਰਾਹੀਂ ਅਸੀਂ ਸਾਡੇ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਜੀ ਮਾਨ ਨੂੰ, ਐਮਐਲਏ ਸਾਹਿਬ ਨੂੰ, ਸਭ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਤੁਹਾਡੇ ਉਹ ਪੱਖ ਨੂੰ ਜਾਣਨ ਔਰ ਤੁਹਾਨੂੰ ਜਿਹੜਾ ਗਾ ਸਭ ਨੂੰ ਪਤਾ ਕਿ ਵੀ 10,000 ਦੇ ਵਿਚਕਾਰ, 10 12,000 ਦੇ ਵਿਚਕਾਰ ਕਿਤੇ ਪਰਿਵਾਰ ਨਹੀਂ ਪਲਦੇ। ਤੁਹਾਡੀਆਂ ਜਾਇਜ਼ ਮੰਗਾਂ ਨੇ, ਉਹਨਾਂ ਨੂੰ ਸਵੀਕਾਰ ਕਰਕੇ ਤੁਹਾਨੂੰ ਇਨਸਾਫ ਮਿਲੇ। ਪਰ ਜੇਕਰ ਜਿਵੇਂ ਹੁਣ ਤੁਹਾਨੂੰ ਤਰੀਕ ਤੇ ਤਰੀਕ ਮਿਲ ਰਹੀ ਸੀ, ਉਹ ਵੀ ਮਿਲਣੋਂ ਹਟ ਗਈ, ਤਾਂ ਹੁਣ ਤੁਹਾਡਾ ਅਗਲਾ ਜਿਹੜਾ ਐਕਸ਼ਨ ਕੀ ਹੋਵੇਗਾ?
ਸਾਡਾ ਅਗਲਾ ਐਕਸ਼ਨ ਜੀ, ਅਸੀਂ 25 ਅਗਸਤ ਨੂੰ ਪੂਰੇ ਪੰਜਾਬ ਦੇ ਅੰਦਰ ਜਿਹੜੀਆਂ ਸੀਵਰੇਜ ਦੀਆਂ ਮੋਟਰਾਂ ਨੇ ਜਾਂ ਐਸਟੀਪੀ ਨੇ, ਉਹ ਅਸੀਂ ਪੂਰੇ ਜ਼ਿਲ੍ਹਿਆਂ ਦੇ ਵਿੱਚ ਜਿੱਥੇ ਵੀ ਬਣੇ ਹੋਏ ਆ, ਉਹ ਅਸੀਂ ਬੰਦ ਕਰਨ ਜਾ ਰਹੇ ਹਾਂ ਜੀ।
ਜੀ ਹਾਂਜੀ
ਇਹ ਅਸੀਂ ਸਰਕਾਰ ਨੂੰ ਚੇਤਾਵਨੀ ਦੇਣਾ ਚਾਹੁੰਦੇ ਹਾਂ, ਜੇ ਸਰਕਾਰ ਨੇ ਇਹ ਸਾਡਿਆਂ ਮੰਗਾਂ ਦਾ ਹੱਲ ਕੋਈ ਨਾ ਕੀਤਾ ਤਾਂ ਜਿਹੜਾ ਅਗਲਾ ਐਕਸ਼ਨ ਹੈ ਉਹ ਅਸੀਂ ਇਸ ਤੋਂ ਵੀ ਤਕੜਾ ਕਰਾਂਗੇ।
ਜੀ। ਪਿੱਛੇ ਜੇ ਥੋੜੀ ਜਿਹੀ ਗੱਲ ਕਰਕੇ ਹੱਥੋਂ ਪਾਈ ਵੀ ਹੋ ਗਈ ਸੀ ਨਾ, ਜੋ ਵੀਡੀਓ ਵਾਇਰਲ ਹੋਈਆਂ ਸੀਗੀਆਂ, ਦੇਖਿਆ ਸੀਗਾ, ਪੁਲਿਸ ਪ੍ਰਸ਼ਾਸਨ ਪਹੁੰਚ ਗਿਆ ਸੀਗਾ, ਤੁਹਾਡੇ ਮੁਲਾਜ਼ਮਾਂ ਨਾਲ ਹੱਥੋਂ ਪਾਈ ਵੀ ਹੋਈ ਹੈ, ਪਰ ਉੱਥੇ ਤਾਂ ਤੁਸੀਂ ਅਮਨ ਸ਼ਾਂਤੀ ਨਾਲ, ਜਿੱਥੇ ਤੁਸੀਂ ਅਮਨ ਸ਼ਾਂਤੀ ਨਾਲ ਬੈਠੇ ਹੋ, ਕੱਲ ਨੂੰ ਮੋਟਰ ਬੰਦ ਕਰ ਦਿੰਦੇ ਹੋ ਤਾਂ ਕੁਦਰਤੀ ਪ੍ਰੋਬਲਮ ਆਉਣੀ ਆ।
ਬਿਲਕੁਲ ਬਿਲਕੁਲ ਜੀ। ਦੇਖੋ ਜੀ,
ਤੁਹਾਨੂੰ ਜਿਹੜੀਆਂ ਆਉਣ ਵਾਲੀਆਂ ਪ੍ਰਸ਼ਾਸਨ ਜਾਂ ਤੁਸੀਂ ਕਿਹਨੂੰ ਜ਼ਿੰਮੇਵਾਰ ਠਹਿਰਾਓਗੇ?
ਦੇਖੋ ਜੀ, ਇਹਦੇ ਵਿੱਚ ਸਿੱਧੇ ਤੌਰ ਤੇ ਸਰਕਾਰ ਨੂੰ ਅਸੀਂ ਜ਼ਿੰਮੇਵਾਰ ਠਹਿਰਾਵਾਂਗੇ ਜਾਂ ਕੁਝ ਅਧਿਕਾਰੀ ਨੇ ਜਿਹੜੇ ਉਹ ਸਾਡੇ ਨਾਲ ਧੱਕਾ ਕਰਵਾ ਰਹੇ ਹੈ।
ਹਾਂਜੀ।
ਤੇ ਅਸੀਂ ਕੋਈ ਗੱਲ ਨਹੀਂ ਜੀ, ਸਾਡੇ ਕੋਲੇ ਪਾਉਣ ਵਾਸਤੇ ਬੜਾ ਕੁਝ ਹੈ, ਸਾਡੇ ਕੋਲੇ ਖੋਣ ਵਾਸਤੇ ਕੁਝ ਨਹੀਂ ਹੈ। ਅਸੀਂ ਆਪਣੀਆਂ ਮੰਗਾਂ ਮਨਵਾਉਣ ਦੀ ਜਿਹੜੀ ਗੱਲ ਹੈ ਉਹ ਅਸੀਂ ਮੂਹਰੇ ਰੱਖਾਂਗੇ। ਸਾਨੂੰ ਜੋ ਵੀ ਤਿੱਖਾ ਸੰਘਰਸ਼ ਕਰਨਾ ਪਿਆ, ਸਰਕਾਰ ਕੱਲ ਨੂੰ ਸਾਡੇ ਨਾਲ ਟਕਰਾਅ ਦੀ ਸਥਿਤੀ ਵਿੱਚ ਆਉਂਦੀ ਹੈ ਤਾਂ ਅਸੀਂ ਟਕਰਾਅ ਵੀ ਕਰਨ ਨੂੰ ਤਿਆਰ ਹਾਂ। ਜੇ ਸਾਡੇ ਨਾਲ ਟੇਬਲ ਟਾਕ ਕਰਨੀ ਚਾਹੁੰਦੀ ਹੈ ਸਰਕਾਰ ਤਾਂ ਅਸੀਂ ਟੇਬਲ ਟਾਕ ਗੱਲ ਵੀ ਕਰਨ ਨੂੰ ਤਿਆਰ ਹਾਂ ਜੀ।
ਸੋ ਇਹ ਸਨ ਜੀ ਆਊਟਸੋਰਸ ਵਰਕਰ ਯੂਨੀਅਨ ਦੇ ਜਿਹੜੇ ਪੰਜਾਬ ਦੇ ਜਿਹੜੇ ਸੀਨੀਅਰ ਆਗੂ ਸਰਦਾਰ ਮਿਲਖਾ ਸਿੰਘ ਜੀ। ਸੋ ਇਹਨਾਂ ਵੱਲੋਂ ਜੋ ਵੀ ਵਿਚਾਰਾਂ ਰੱਖੀਆਂ, ਤੁਹਾਡੇ ਸਨਮੁਖ ਰੱਖੀਆਂ, ਜਨਤਾ ਦੀ ਕਚਹਿਰੀ ਵਿੱਚ ਰੱਖੀਆਂ ਨੇ। ਬਿਲਕੁਲ ਤੁਹਾਨੂੰ ਇਹਨਾਂ ਦੀਆਂ ਜੋ ਮੰਗਾਂ ਨੇ ਬੜੀਆਂ ਜਾਇਜ਼ ਨੇ, ਔਰ ਤੁਹਾਨੂੰ ਕਿਵੇਂ ਲੱਗੀਆਂ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ ਔਰ ਸਾਥ ਦੇਣਾ। ਔਰ ਅਸੀਂ ਇਸ ਦੇ ਜ਼ਰੀਏ, ਚੈਨਲ ਦੇ ਜ਼ਰੀਏ ਅਸੀਂ ਸੀਐਮ ਸਾਹਿਬ, ਸਾਡੇ ਪੰਜਾਬ ਦੇ ਸੀਐਮ ਸਾਹਿਬ ਭਗਵੰਤ ਸਿੰਘ ਮਾਨ ਜੀ ਨੂੰ ਵੀ ਬੇਨਤੀ ਕਰਾਂਗੇ ਕਿ ਕੋਈ ਵੱਡੀਆਂ ਮੰਗਾਂ ਨਹੀਂ ਹੈਗੀਆਂ, ਜਿਵੇਂ ਉਹਨਾਂ ਨੇ ਬਾਈ ਜੀ ਉਹਨਾਂ ਨੇ ਦੱਸਿਆਗਾ, ਜਾਂ ਕੋਈ ਅਲਾਦੀਨ ਦਾ ਚਿਰਾਗ ਲਿਆਉਣ ਵਾਲਾ, ਜਾਂ ਮੈਂ ਕਹਿੰਦਾ ਵੀ ਸੰਜੀਵਨੀ ਬੂਟੀ ਲਿਆਉਣ ਵਾਲੀਆਂ ਇਦਾਂ ਦੀਆਂ ਮੰਗਾਂ ਨਹੀਂ ਹੈਗੀਆਂ, ਬੜੀਆਂ ਇੱਕ ਮਜ਼ਦੂਰਾਂ ਦੀਆਂ ਨਾਰਮਲ ਜਿਹੀਆਂ ਮੰਗਾਂ ਹੁੰਦੀਆਂ ਨੇ। ਸੋ ਇਹਨਾਂ ਨੂੰ ਪਹਿਲ ਦੇ ਆਧਾਰ ਤੇ ਜਿਹੜਾ ਹੱਲ ਕੀਤਾ ਜਾਵੇ, ਜੋ ਕਿ ਸ਼ਹਿਰ ਦੇ ਵਿੱਚ ਅਮਨ ਸ਼ਾਂਤੀ ਵੀ ਰਹੇ। ਔਰ ਮੈਂ ਇੱਥੋਂ ਦੀਆਂ ਭਰਾਤਰ ਜਥੇਬੰਦੀਆਂ ਨੂੰ ਵੀ ਬੇਨਤੀ ਕਰਾਂਗਾ, ਜ਼ਿਲ੍ਹਾ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਾਂਗਾ, ਉਹਨਾਂ ਦੀ ਬਹੁਤ ਵੱਡੀ ਜ਼ਿੰਮੇਵਾਰੀ ਬਣਦੀ ਹੈ। ਜਿਵੇਂ ਇਹਨਾਂ ਵੱਲੋਂ ਕਿਹਾ ਕਿ ਅਸੀਂ, ਕਿਉਂਕਿ ਪ੍ਰੋਬਲਮ ਸ਼ਹਿਰਾਂ ਦੇ ਵਿੱਚ ਪਹਿਲਾਂ ਹੀ ਆਈ ਹੋਈ ਹੈ ਸੀਵਰੇਜ ਬੰਦ ਹੋਣ ਕਰਕੇ, ਤੇ ਜੇ ਮੋਟਰ ਬੰਦ ਹੋ ਗਈ ਤਾਂ ਬਿਲਕੁਲ ਵੀ ਜਿਹੜਾ ਵੱਧ ਜਾਣਾਗਾ, ਪ੍ਰੋਬਲਮ ਆਉਣੀ ਹੈ। ਸੋ ਇਹ ਸਾਰੀਆਂ ਪ੍ਰੋਬਲਮਾਂ ਸਾਨੂੰ ਕ੍ਰੀਏਟ ਨਾ ਕਰਨੀਆਂ ਪੈਣ, ਇਸ ਕਰਕੇ ਅਸੀਂ ਇਹਨਾਂ ਦਾ ਵੱਧ ਤੋਂ ਵੱਧ ਸਾਥ ਦਈਏ। ਸੋ ਇੰਨੀਆਂ ਬੇਨਤੀ ਪ੍ਰਵਾਨ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।